ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਪੁਲਿਸ ਵੱਲੋਂ ਨਵੇਂ ਸਾਲ ਦਾ ਲੋਕਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ। ਬਟਾਲਾ ਪੁਲਿਸ ਵੱਲੋਂ S S P Batala doctor Sardar Mehtab Singh I P S ਦੀ ਅਗਵਾਈ ਵਿੱਚ ਤਿੰਨ ਸੌ ਪੰਜਾਹ ਅਜਿਹੇ ਗੁਆਚੇ ਮੋਬਾਈਲ ਲੱਭ ਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ, ਜੋ ਜਾਂ ਤਾਂ ਖੋਏ ਗਏ ਸਨ ਅਤੇ ਜਾਂ ਚੋਰੀ ਕੀਤੇ ਗਏ ਸਨ। ਇਸ ਮੌਕੇ ਜਿੱਥੇ ਲੋਕਾਂ ਵੱਲੋਂ ਖੁਸ਼ੀ ਪ੍ਰਗਟਾਈ ਗਈ ਅਤੇ ਉਹਨਾਂ ਵੱਲੋਂ ਬਟਾਲਾ ਪੁਲਿਸ ਦਾ ਧੰਨਵਾਦ ਕੀਤਾ ਗਿਆ, ਉੱਥੇ ਹੀ ਐਸਐਸਪੀ ਬਟਾਲਾ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਜਾਣਕਾਰੀ ਦਿੱਤੀ ਕਿ ਹੁਣ ਤੱਕ ਬਟਾਲਾ ਪੁਲਿਸ ਵੱਲੋਂ ਤੇਰਾਂ ਸੌ ਮੋਬਾਈਲ ਲੱਭ ਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ। ਉਹਨਾਂ ਕਿਹਾ ਕਿ ਇਹਨਾਂ ਦੀ ਕੀਮਤ ਕਰੀਬ ਢਾਈ ਕਰੋੜ ਰੁਪਈਆ ਹੈ। ਉਹਨਾਂ ਨੇ ਕਿਹਾ ਕਿ ਅੱਗੇ ਵੀ ਬਟਾਲਾ ਪੁਲਿਸ ਦਾ ਇਹ ਉਪਰਾਲਾ ਜਾਰੀ ਰਹੇਗਾ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ, ਜੇਕਰ ਤੁਹਾਡਾ ਮੋਬਾਈਲ ਗੁੰਮ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਤਾਂ ਇਸ ਦੀ ਸ਼ਿਕਾਇਤ ਜ਼ਰੂਰ ਦਰਜ ਕਰਵਾਈ ਜਾਏ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਮੇਰਾ ਨਾਮ ਸੰਦੀਪ ਲਖਨਪਾਲ ਹੈ ਜੀ। ਮੇਰਾ ਫੋਨ ਸਰ ਜਲੰਧਰ ਬੱਸ ਸਟੈਂਡ ਤੇ ਗਵਾਚਾ ਸੀਗਾ ਜੀ। ਇਹ ਇੱਕ ਸਾਲ ਇੱਕ ਮਹੀਨੇ ਬਾਅਦ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ। ਇਹੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਯਾਦਾਂ ਸਰ, ਮੈਂ ਦੇਹਰਾਦੂਨ ਗਿਆ ਸੀਗਾ ਜੀ, ਸਾਰੀਆਂ ਵੀਡੀਓ ਉਹਦੇ 'ਚ ਹੀ ਪਈਆਂ, ਵੇਖਣ ਦਾ ਮੌਕਾ ਨਹੀਂ ਮਿਲਿਆ। ਤੇ ਇਕੱਤੀ ਦਸੰਬਰ ਨੂੰ ਫੋਨ ਆਇਆ ਜੀ, ਤੇ ਕਾਰ ਦੇ ਵਿੱਚ ਸਪੀਕਰ ਤੇ ਨਾਲ ਮੇਰਾ ਫੋਨ ਲੱਗਾ ਦਾ ਸੀ। ਸਾਡੇ ਨਿਆਣਿਆਂ ਨੇ ਬੜੀ ਖੁਸ਼ੀ ਮਨਾਈ, ਕਹਿੰਦੇ ਲਓ ਪਾਪਾ, ਇੱਕ ਫੋਨ ਆ ਸਾਨੂੰ ਦੇ ਦਿਓ, ਸਾਨੂੰ ਦੇ ਦਿਓ।
ਅਜੇ ਅਗਰਵਾਲ। ਦੇਖੋ ਜੀ, ਅਸੀਂ ਹੈਗੇ ਆ ਕਾਲੀ ਦੁਆਰੇ ਮੰਦਿਰ ਦੇ ਸੇਵਾਦਾਰ ਆ। ਉੱਥੇ ਸੇਵਾ ਕਰਦੇ ਪਏ ਸੀ ਤੇ ਸਾਡੇ ਸੇਵਾ ਕਰਦੇ ਕਰਦੇ ਕੋਈ ਚੁੱਕ ਕੇ ਲੈ ਗਿਆ ਸੀ ਮੋਬਾਈਲ। ਤੇ ਅੱਜ ਤਿੰਨ ਮਹੀਨਿਆਂ ਬਾਅਦ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ, ਕਹਿ ਲਓ ਕਿ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਸਾਨੂੰ ਫੋਨ ਦੁਬਾਰਾ ਮਿਲਿਆ ਏ।
ਮਾਨਯੋਗ ਡੀਐਸਪੀ ਸ਼੍ਰੀ ਕਸਤੂਰੀ ਲਾਲ ਤੇ ਐਸਐਚਓ ਸਾਈਬਰ ਕ੍ਰਾਈਮ ਸ਼੍ਰੀ ਰਾਜਨ ਦੀਪ ਸਿੰਘ ਜੀ ਅਤੇ ਉਹਨਾਂ ਦਾ ਸਟਾਫ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਦਿਨ ਰਾਤ ਇਹ ਸਾਰੀ ਪ੍ਰਕਿਰਿਆ ਨੂੰ
ਕੁਝ ਯਾਦਾਂ ਸਪੈਸ਼ਲ ਐਸ ਕਰਕੇ ਮੇਰੀਆਂ ਮੋਬਾਈਲ ਨਾਲ ਜੁੜੀ ਦੀਆਂ ਸੀ ਕਿ ਸਾਡੀ ਦੀਦੀ ਨੇ ਗਿਫਟ ਕੀਤਾ ਸੀ ਸਾਨੂੰ, ਤੇ ਉਹ ਗਿਫਟ ਕਰਕੇ ਮਨ ਬਹੁਤ ਪਰੇਸ਼ਾਨ ਸੀ ਕਿ ਦੀਦੀ ਨੇ ਨਵਾਂ ਮੋਬਾਈਲ ਗਿਫਟ ਕੀਤਾ ਹੈ ਤੇ ਉਹ ਚੋਰੀ ਹੋ ਗਿਆ ਹੈ, ਤੇ ਐਸ ਕਰਕੇ ਦੁੱਖ ਲੱਗਦਾ ਸੀ।
ਸਿਰੇ ਚੜਾਇਆ ਹੈ। ਸੋ ਉਹ ਹਾਜ਼ਰ ਹਨ ਸਟੇਜ ਤੇ।
ਤੇ ਹੁਣ ਬਹੁਤ ਮਨ ਖੁਸ਼ ਹੋ ਰਿਹਾ ਹੈ ਕਿ ਮਨ ਦੇ ਵਿੱਚ ਖੁਸ਼ੀ ਨਾਲ ਅੱਥਰੂ ਵੀ ਆ ਰਹੇ ਕਿ ਲਓ ਜੀ, ਕਿ ਦੀਦੀ ਦਾ ਦਿੱਤਾ ਗਿਫਟ ਵਾਪਸ ਮਿਲ ਗਿਆ ਹੈ।
ਮੇਰਾ ਨਾਮ ਹੈ ਸੂਬੇਦਾਰ ਕੇ ਕੇ ਸ਼ਰਮਾ, ਬੱਸ ਸਟੈਂਡ ਲਾਗੇ ਬੇਟੇ ਮੇਰੇ ਦਾ ਰਮਨਦੀਪ ਦਾ ਜੀ। ਮੈਂ ਕਸਤੂਰੀ ਸਾਹਿਬ ਨੂੰ ਜਾ ਕੇ ਦੱਸਿਆ, ਮੈਂ ਵੀ ਸਿਗਨਲ ਡਿਪਾਰਟਮੈਂਟ ਦਾ ਹੀ ਹਾਂ ਜੀ, ਤੇ ਇਹਨਾਂ ਨੇ ਮੇਰੀ ਕਾਫੀ ਹੈਲਪ ਕੀਤੀ ਤੇ ਤਕਰੀਬਨ ਪੰਜ ਛੇ ਮਹੀਨੇ ਦੇ ਵਿੱਚ ਲੱਭ ਕੇ ਦਿੱਤਾ।
ਇੱਕ ਸੌ ਦਸ ਤੱਕ ਆ ਜਾਓ ਜੀ, ਇੱਕ ਸੌ ਦਸ ਤੱਕ, ਜੇ ਕੋਈ ਇੱਕ ਤੋਂ ਲੈ ਕੇ ਇੱਕ ਸੌ ਦਸ ਤੱਕ ਕੋਈ ਵੀ ਬੈਠਾ ਜੋ ਕਿਰਪਾ ਕਰਕੇ ਸਟੇਜ ਤੇ ਆ ਜਾਓ।
ਉਹ ਪਤਾ ਚੱਲਿਆ ਵੀ ਰਾਮ ਰਾਗ ਚ ਆ, ਤੇ ਬੜੀ ਮੁਸ਼ਕਲ ਉਹ ਆਪਣੇ ਤਰੀਕੇ ਨਾਲ ਇਹਨਾਂ ਨੇ ਉਹ ਬੰਦੇ ਨੂੰ ਬਕਾ ਕੇ ਤੇ ਉੱਥੋਂ ਉਹਨਾਂ ਨੇ ਫਿਰ ਭੇਜਿਆ ਤੇ ਮੈਨੂੰ ਫਿਰ ਮੈਸੇਜ ਆਇਆ ਵੀ ਤੁਹਾਡਾ ਮੋਬਾਈਲ ਮਿਲ ਚੁੱਕਾ ਵਾ।
ਇੱਕ ਸੌ ਗਿਆਰਾਂ ਤੋਂ ਇੱਕ ਸੌ ਵੀਹ, ਇੱਕ ਸੌ ਗਿਆਰਾਂ ਆਇਓ ਇੱਕ ਸੌ ਗਿਆਰਾਂ ਤੋਂ ਇੱਕ ਸੌ ਵੀਹ ਤੱਕ।
ਅੱਜ ਜੀ ਇਹ ਨਵੇਂ ਸਾਲ ਦੇ ਉੱਤੇ ਅਸੀਂ ਇੱਕ ਉਪਰ- ਉਪਰਾਲਾ ਕੀਤਾ ਹੈਗਾ ਬਟਾਲਾ ਪੁਲਿਸ ਨੇ। ਅੱਜ ਅਸੀਂ ਸਾਢੇ ਤਿੰਨ ਸੌ ਦੇ ਕਰਾਈ- ਕਰੀਬ ਜਿਹੜੇ ਮੋਬਾਈਲ ਹੈਗੇ ਆ, ਉਹ ਲੋਕਾਂ ਨੂੰ ਵੰਡੇ ਆ, ਜਿਹਦੀ ਇੱਕ ਕੀਮਤ ਕਰੀਬ ਸੱਤ ਲੱਖ ਦੇ ਨੇੜੇ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਸਾਰੇ ਸਾਲ ਦੇ ਵਿੱਚ ਅਸੀਂ ਸਾਢੇ ਤੇਰਾਂ ਸੌ ਦੇ ਨਜ਼ਦੀਕ ਜਿਹੜੇ ਮੋਬਾਈਲ ਹੈਗੇ ਆ, ਉਹ ਲੱਭ ਕੇ ਲੋਕਾਂ ਨੂੰ ਰਿਟਰਨ ਕੀਤੇ ਆ, ਜਿਹਦੀ ਕੀਮਤ ਕੁਛ ਢਾਈ ਕਰੋੜ ਦੇ ਨੇੜੇ ਆਂਦੀ ਹੈਗੀ।
ਤੇ ਅਸੀਂ ਇਹਦੇ ਵਿੱਚ ਇਹ ਹੈਗਾ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਦਾ ਵੀ ਜੇ ਮੋਬਾਈਲ ਕਿਤੇ ਗਵਾਚਦਾ ਹੈਗਾ ਤਾਂ ਜਾਂ ਤਾਂ ਉਹਦਾ ਡਿੱਬਾ ਜਾਂ ਉਹਦਾ ਆਈਐਮਈ ਨੰਬਰ ਹੁੰਦਾ ਇੱਕ, ਉਹ ਸਾਡੇ ਕੋਲ ਲੈ ਕੇ ਪਹੁੰਚੋ। ਤੁਸੀਂ ਇਹ ਨੰਬਰ ਜਾਂ ਤਾਂ ਥਾਣੇ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ ਜਾਂ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦੇ ਸਕਦੇ ਹੋ, ਤੇ ਉਹਦੇ ਵਿੱਚ ਅਸੀਂ ਪੂਰੀ ਐਫਰਟ ਕਰਕੇ ਜਿਹੜਾ ਹੈਗਾ ਤੁਹਾਡਾ ਮੋਬਾਈਲ ਲੱਭ ਕੇ ਵਾਪਸ ਦਵਾਂਗੇ ਜੀ। ਇਹਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ, under the supervision of S P investigation ਤੇ ਡੀਐਸਪੀ ਸਿਕਿਉਰਿਟੀ ਨੇ ਬੜਾ ਹੀ ਟੀਮ ਨੇ ਐਫਰਟ ਕੀਤਾ ਹੈਗਾ। ਮੈਨੂੰ ਕੁਝ ਅਫਸਰ ਦੱਸ ਰਹੇ ਸੀਗੇ ਕਿ ਮਹਾਰਾਸ਼ਟਰ ਤੋਂ ਤੇ ਬਿਹਾਰ ਤੋਂ ਵੀ ਜਿਹੜੇ ਮੋਬਾਈਲ ਹੈਗੇ ਆ, ਅਸੀਂ ਵਾਪਸ ਲਿਆ ਕੇ ਲੋਕਾਂ ਨੂੰ ਰਿਟਰਨ ਕੀਤੇ ਹੈਗੇ। ਤੇ ਇਹ 'ਚ ਜਿਹੜੀ ਟੀਮ ਹੈ ਸਾਡੀ ਬੜਾ ਅੱਛਾ ਕੰਮ ਕਰ ਰਹੀ ਹੈ, ਮੈਂ ਇਹਨਾਂ ਦੇ ਕੰਮ ਨੂੰ ਐਪਰੀਸ਼ੀਏਟ ਕਰਾਂਗਾ ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ।